ਜ਼ਿਲ੍ਹਾ Fatehgarh Sahib ਦੇ ਪਿੰਡ ਅਨਾਇਤਪੁਰਾ ਵਿਖੇ ਖੇਤਾਂ ਵਿੱਚ ਕਣਕ ਦੇ ਨਾੜ ਨੂੰ ਲੱਗੀ ਅੱਗ ਦੀਆਂ ਲਪਟਾਂ ਨੇ ਕਰਮ ਸਿੰਘ ਵਾਸੀ ਪਿੰਡ ਅਨਾਇਤਪੁਰਾ ਦੇ ਪਸ਼ੂਆਂ ਵਾਲੇ ਬਾੜੇ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈ, ਜਿਸ ਕਾਰਨ ਇੱਕ ਗਾਂ ਤੇ ਇੱਕ ਬੱਕਰੀ ਦੀ ਮੌਤ ਹੋ ਜਾਣ ਅਤੇ ਸੱਤ ਪਸ਼ੂਆਂ ਦੇ ਜ਼ਖਮੀ ਹੋ ਜਾਣ ਦੀ ਸੂਚਨਾ ਹੈ। ਪਸ਼ੂਆਂ ਦਾ ਇਲਾਜ ਕਰ ਰਹੇ ਵੈਟਰਨਰੀ ਅਫਸਰ ਡਾਕਟਰ ਪ੍ਰਦੀਪ ਸਿੰਘ ਨੇ ਦੱਸਿਆ ਕਿ ਉਹ ਘਟਨਾ ਸਥਾਨ ਤੇ ਪਹੁੰਚੇ ਤਾਂ ਪਸ਼ੂਆਂ ਦੀ ਮੌਤ ਹੋ ਚੁੱਕੀ ਸੀ, ਜਦੋਂ ਕਿ ਤਿੰਨ ਬੱਕਰੀਆਂ, ਤਿੰਨ ਮੱਝਾਂ ਤੇ ਇੱਕ ਗਾਂ ਜ਼ਖਮੀ ਹਾਲਤ ਵਿੱਚ ਸਨ, ਜਿਨ੍ਹਾਂ ਨੂੰ ਤੁਰੰਤ ਮੁੱਢਲੀ ਸਹਾਇਤਾ ਦੇ ਕੇ ਇਲਾਜ ਸ਼ੁਰੂ ਕੀਤਾ ਗਿਆ। ਥਾਣਾ Fatehgarh Sahib ਦੇ ਸਬ ਇੰਸਪੈਕਟਰ ਸਪਿੰਦਰ ਸਿੰਘ ਨੇ ਕਿਹਾ, ਇਸ ਗੱਲ ਦੀ ਜਾਂਚ ਕੀਤੀ ਜਾ ਰਹੀ ਹੈ ਕਿ ਅੱਗ ਕੁਦਰਤੀ ਲੱਗੀ ਹੈ ਜਾਂ ਕਿਸੇ ਵੱਲੋਂ ਜਾਣਬੁੱਝ ਕੇ ਲਗਾਈ ਗਈ ਹੈ।
ਨਾਮ ਮੇਰਾ ਕਰਮ ਸਿੰਘ ਜੀ ਤੇ ਪਿੰਡ ਨਾਇਕਪੁਰਾ ਜੀ।
ਪਿੰਡ
ਤੇ ਇਹ ਮਾਮਲਾ ਖੇਤਾਂ 'ਚ ਅੱਗ ਲੱਗੀ ਹੈ ਜੀ, ਤੇ ਖੇਤਾਂ 'ਚ ਅੱਗ ਲੱਗੀ ਲੱਗਦੀ ਅੱਗ ਫੈਲ ਗਈ, ਫੈਲ ਕੇ ਮੇਰੇ ਪਸ਼ੂਆਂ 'ਚ ਵੜ ਗਈ ਜੀ।
ਕੀ ਮਾਮਲਾ ਹੋਇਆ ਜੀ ਇੱਥੇ?
ਉਸ ਤੋਂ ਬਾਅਦ ਫਿਰ ਮੇਰੇ ਪਸ਼ੂਆਂ ਨੂੰ ਕਾਫੀ ਅੱਗ ਲੱਗੀ ਤੇ ਦੋ ਪਸ਼ੂ ਮੇਰੇ ਮਰ ਗਏ ਤੇ ਬਾਕੀ ਸਾਰੇ ਮਤਲਬ ਪਸ਼ੂ ਮੇਰੇ ਝੁਲਸੇ ਗਏ ਜੀ। ਤੇ ਮੈਂ ਸਰਕਾਰ ਵੱਲੋਂ ਮੰਗ ਕਰਦਾ ਵੀ ਮੇਰੇ ਪਸ਼ੂਆਂ ਦਾ ਮੈਨੂੰ ਜੋ ਮੁਆਵਜ਼ਾ ਦਿੱਤਾ ਜਾਵੇ।
ਕਿਹੜੇ ਕਿਹੜੇ ਜਾਨਵਰ ਨੇ ਜਿਹੜੇ ਕੀ ਕੀ?
ਜਾਨਵਰ ਇੱਕ ਗਾਂ ਮਰ ਗਈ, ਇੱਕ ਮੇਰਾ ਛੇਲਾ ਮਰ ਗਿਆ।
ਠੀਕ ਹੈ, ਗਾਂ ਸੂਣ ਵਾਲੀ ਸੀ ਸੂਣ ਵਾਲੀ।
ਹਾਂ, ਗਾਂ ਸੂਣ ਵਾਲੀ ਸੀ ਥੋੜ੍ਹੀ ਜਿਹੀ।
ਤੇ ਜ਼ਖਮੀ ਕਿੰਨੇ ਕੌਣ ਜ਼ਖਮੀ ਕਿੰਨੇ ਨੇ?
ਹੈਂ? ਜ਼ਖਮੀ ਸੱਤ ਜ਼ਖਮੀ ਨੇ ਜੀ।
ਸੱਤ ਜ਼ਖਮੀ ਨੇ।
ਹਾਂ,
ਦਿਖਾ ਦਿਓ ਨਾ ਬੱਕੀ। ਇਹ ਅੱਗ ਲੱਗਣ ਦਾ ਕਾਰਨ ਦਾ ਪਤਾ ਲੱਗਿਆ ਕੁਛ?
ਕਾਰਨ ਦਾ ਕੋਈ ਪਤਾ ਨਹੀਂ।
ਕੀ ਮੰਗ ਕਰਦੇ ਹੋ?
ਮੰਗ ਤਾਂ ਇਹੀ ਕਰਦੇ ਆ ਵੀ ਜੇ ਹੁਣ ਕਿਸੇ ਨੇ ਅੱਗ ਲਾਈ ਆ ਤਾਂ ਉਹਦੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਬਾਕੀ ਜੋ ਸਾਡਾ ਨੁਕਸਾਨ ਹੋਇਆ ਉਹਦਾ ਸਾਨੂੰ ਮੁਆਵਜ਼ਾ ਦਿੱਤਾ ਜਾਵੇ।
ਮੇਰਾ ਨਾਮ ਡਾਕਟਰ ਪ੍ਰਦੀਪ ਸਿੰਘ ਹੈ ਜੀ। ਮੈਂ ਬਤੌਰ ਵੈਟਰਨਰੀ ਅਫਸਰ ਸਿਵਲ ਪਸ਼ੂ ਹਸਪਤਾਲ ਬੋਰਾ ਵਿਖੇ ਤੈਨਾਤ ਹਾਂ। ਅਹ ਮੈਨੂੰ ਕੋਈ ਸਾਢੇ ਕੁ ਗਿਆਰਾਂ ਵਜੇ ਫੋਨ ਆਇਆ ਵੀ ਪਿੰਡ ਅਨਾਥਪੁਰਾ, ਜਿਹੜਾ ਕਿ ਮੇਰੀ ਅਧਿਕਾਰ ਖੇਤਰ ਦੇ ਅੰਦਰ ਆਉਂਦਾ ਹੈ, ਉੱਥੇ ਅੱਗ ਲੱਗ ਗਈ ਹੈ ਤੇ ਕੁਝ ਪਸ਼ੂ ਜਿਹੜੇ ਆ ਉਹਦੀ ਅੱਗ ਦੀ ਲਪੇਟ ਵਿੱਚ ਆ ਆ ਗਏ ਨੇ। ਮੈਂ ਮੌਕੇ ਤੇ ਜਾ ਕੇ ਵੇਖਿਆ, ਅੱਗ ਦੀ ਲਪੇਟ ਵਿੱਚ ਆਉਣ ਕਰਕੇ ਇੱਕ ਗੱਭਣ ਗਾਂ ਸੂਣ ਵਾਲੀ ਸੀ ਜਿਸ ਦੀ ਮੌਕੇ ਤੇ ਮੌਤ ਹੋ ਗਈ ਤੇ ਇੱਕ ਬੱਕਰੀ ਜਿਸ ਦੀ ਮੌਕੇ ਤੇ ਮੌਤ ਹੋ ਗਈ ਤੇ ਚਾਰ ਪਸ਼ੂ ਜਿਹੜੇ ਨੇ ਉਹ ਜ਼ਖਮੀ ਹੋ ਗਏ, ਜਿਨ੍ਹਾਂ ਵਿੱਚ ਤਿੰਨ ਮੱਝਾਂ ਤੇ ਇੱਕ ਗਾਂ ਸੀ ਅਤੇ ਤਿੰਨ ਬੱਕਰੀਆਂ ਜੋ ਕਿ ਜ਼ਖਮੀ ਹੋ ਗਈਆਂ। ਤੇ ਅ-
ਅੱਗ ਲੱਗਣ ਦਾ ਕਾਰਨ ਪਤਾ ਲੱਗਿਆ? ਮੁੱਢਲੀ ਪੜਤਾਲ ਤੁਹਾਨੂੰ ਦੇਖਿਆ ਹੋਣਾ, ਕੀ ਕਾਰਨ ਰਿਹਾ?
ਦੇਖੋ, ਜਦੋਂ ਮੈਂ ਪਹੁੰਚਿਆ ਉਦੋਂ ਤੇ ਮੈਂ ਇਸ ਪਾਸੇ ਆਇਆ ਨਹੀਂ। ਮੈਂ ਤੇ ਆਪਣੀ ਡਾਕਟਰੀ ਸਹਾਇਤਾ ਦੇ ਲਈ ਮੁੱਢਲੀ ਅਮ, ਜਿਹੜਾ ਸਹਾਇਤਾ ਸੀ ਡੰਗਰਾਂ ਦੀ, ਪਸ਼ੂਆਂ ਦੀ, ਉਹਨਾਂ ਨੂੰ ਦੇਣ ਲੱਗ ਪਿਆ। ਬਾਕੀ ਅੱਗ ਲੱਗਣ ਦੇ ਕਾਰਨਾਂ ਦਾ ਬਾਰੇ ਮੈਨੂੰ ਕੋਈ ਜਾਣਕਾਰੀ ਨਹੀਂ ਹੈ।
ਕਿਉਂ?
ਪਸ਼ੂਆਂ ਦੀ ਹੁਣ ਕੀ ਹਾਲਤ ਹੈ ਜਿਹੜੇ ਅਹ,
ਪਸ਼ੂ ਦੇਖੋ, ਜਿਹੜੇ ਜੇ ਤੇ ਬੱਕਰੀਆਂ ਸੀ ਜਿਹੜੀਆਂ, ਉਹਨਾਂ ਨੂੰ ਤਾਂ ਮੁੱਢਲੀ ਸਹਾਇਤਾ ਦਿੱਤੀ ਗਈ, ਉਹ ਤੇ ਕਾਫੀ ਠੀਕ ਨੇ, ਮਤਲਬ ਆਊਟ ਆਫ ਡੇਂਜਰ ਨੇ। ਤੇ ਜਿਹੜੀਆਂ ਝੋਟੀ ਤੇ ਮੱਝ ਹੈ ਤੇ ਇੱਕ ਕੱਟੀ ਹੈ, ਉਸ ਦੀ ਹਾਲਤ ਵੀ ਜਿਹੜੀ ਹੈ ਉਹ ਸਥਿਰ ਹੈ। ਬਸ ਜਿਹੜੀ ਇੱਕ ਗਾਂ ਹੈ ਉਹ ਗੱਭਣ ਹੈ, ਉਸ ਦੀ ਹਾਲਤ ਥੋੜੀ ਚਿੰਤਾਜਨਕ ਹੈ, ਉਸ ਨੂੰ ਅੰਡਰ ਆਬਜ਼ਰਵੇਸ਼ਨ ਜਿਹੜਾ ਉਹ ਰੱਖਿਆ ਗਿਆ ਹੈ। ਬਾਕੀ ਅਸੀਂ ਆਪਣੇ ਵੱਲੋਂ ਫਲੂਇਡਸ ਵਗੈਰਾ ਜਿਹੜੇ ਆ ਉਹ ਲਾ ਦਿੱਤੇ ਗਏ ਨੇ ਉਹਨਾਂ ਨੂੰ, ਪ੍ਰੀ ਮੁੱਢਲੀ ਸਹਾਇਤਾ ਜੋ ਵੀ ਹੈ ਉਹ ਉਹਨਾਂ ਨੂੰ ਪ੍ਰੋਵਾਈਡ ਕਰ ਦਿੱਤੀ ਗਈ ਹੈ। ਤੇ ਮੇਰੀ ਉੱਚ ਅਧਿਕਾਰੀਆਂ ਕੋਲੋਂ ਜਾਂ ਮਹਿਕਮੇ ਕੋਲੋਂ ਇਹੀ ਮੰਗ ਹੈ ਵੀ ਪਸ਼ੂਆਂ ਦਾ ਇਲਾਜ ਕਰਨ ਲਈ ਜੋ ਵੀ ਜ਼ਰੂਰੀ ਦਵਾਈਆਂ ਦੀ ਲੋੜ ਹੈ ਉਹ ਕਿਰਪਾ ਕਰਕੇ ਭੇਜੀਆਂ ਜਾਣ, ਤਾਂ ਜੋ ਅਸੀਂ ਪਸ਼ੂਆਂ ਦਾ ਜਿਹੜਾ ਇਲਾਜ ਹੈ ਉਹ ਆਪਣੇ ਹਿਸਾਬ ਨਾਲ ਕਰ ਸਕੀਏ।
ਸਰ, ਇਹ ਅੱਗ ਲੱਗੀ ਹੈ, ਜਿਹੜਾ ਕਣਕ ਦਾ ਨਾੜ ਹੁੰਦਾ, ਉਹਦੇ ਨਾਲ ਇੱਥੇ ਨੈਟਵਰਕ ਵਾਸੀ ਦੇ ਉਹਦੇ ਪਸ਼ੂਆਂ ਦਾ ਨੁ- ਨੁਕਸਾਨ ਹੋਇਆ। ਇਹ ਪਤਾ ਕਰ ਰਹੇ ਹਾਂ ਵੀ ਨਾਲ ਅੱਗ ਕੁਦਰਤੀ ਲੱਗੀ ਹੈ ਜਾਂ ਕਿਸੇ ਨੇ ਲਾਈ ਹੈ।